ਅ, ਮੈਂ ਹਰਪਨਦੀਪ ਸਿੰਘ ਔਜਲਾ ਸਮੂਹ ਵਾਰਡ ਨੰਬਰ ਤਿੰਨ ਦੇ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਕੋਟ-ਕੋਟ ਪ੍ਰਣਾਮ ਕਰਦਾ ਜਿਹੜੇ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਵੋਟ ਪਾ ਕੇ ਕਾਮਯਾਬ ਕੀਤਾ, ਤੇ ਪੂਰਾ ਵਿਸ਼ਵਾਸ ਦਿੰਦੇ ਆ ਕਿ ਜਿੱਦਾਂ ਅੱਗੇ ਤੁਹਾਡੇ ਸੇਵਾ 'ਚ ਹਾਜ਼ਰ ਰਹੇ ਸੀ, ਉਦਾਂ ਹੀ ਉਹੀ ਤਹਿ ਦਿਲੋਂ ਤੁਹਾਡੀ ਸੇਵਾ ਕਰਾਂਗੇ। ਵਾਰਡ ਦੀ ਡਿਵੈਲਪਮੈਂਟ ਦੇ ਵਿੱਚ, ਵਾਰਡ ਦੀ ਅ, ਜਿਹੜੇ ਸ- ਸੰਗਤ ਦੇ ਜਿੱਥੇ ਜਿੱਥੇ ਲੋੜ ਹੈ ਉਹਦੇ ਵਿੱਚ ਹਰ ਪੱਖੋਂ ਆਪਾਂ ਲੋਕਾਂ ਦੇ ਨਾਲ ਰਵਾਂਗੇ।
ਜਿੱਤ ਦਾ ਸਿਹਰਾ ਤੁਸੀਂ ਕਿਹਦੇ ਸਿਰ ਪਾ ਰਹੇ ਹੋ?
ਅ, ਜਿੱਤ ਦਾ ਸਿਹਰਾ ਪਹਿਲਾਂ ਤੇ ਮੈਂ ਸਾਡੇ ਜਿਹੜੇ ਕੰਮ ਕੀਤੇ ਹੋਏ ਆ ਉਹਨਾਂ ਦੇ, ਫਿਰ ਜਿਹੜਾ ਲੋਕਾਂ ਦੇ ਨਾਲ ਪਿਆਰ ਸੀ, ਉਹ ਲੋਕਾਂ ਨੇ ਅ, ਜਿਹੜਾ ਉਹ ਪਿਆਰ ਨੂੰ ਵੋਟਾਂ ਵਿੱਚ ਅਮ, ਤਬਦੀਲ ਕੀਤਾ। ਸੋ ਮੈਂ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਵਾਂ। ਉਹ ਉਹਨਾਂ ਨੇ ਜਿੰਨੇ ਜਿਨ੍ਹਾਂ ਦੇ ਮੈਂ ਕਿਤੇ ਕੰਮ ਆ ਸਕਿਆ ਵਾਂ, ਉਹਨਾਂ ਨੇ ਮੈਨੂੰ ਅੱਜ ਸਾਨੂੰ ਵੋਟਾਂ ਪਾ ਕੇ ਜਿਤਾਇਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਨਵਦੀਪ ਕੌਰ ਔਜਲਾ। ਮੈਂ ਆਪਣੇ ਵਾਰਡ ਨੰਬਰ ਤਿੰਨ ਦੇ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਕੱਲ ਵੋਟਾਂ ਪਾ ਕੇ ਕਾਮਯਾਬ ਕੀਤਾ ਤੇ ਆਪਣੀ ਸੇਵਾ ਕਰਨ ਦਾ ਮੌਕਾ ਦਿੱਤਾ। ਸੋ ਮੇਰੇ ਜਿਹੜੇ ਵੀ ਬਾਹਰ ਰਹਿੰਦੇ ਵਿਦੇਸ਼ਾਂ ਦੇ ਵਿੱਚ ਭੈਣ ਭਰਾ ਨੇ, ਉਹਨਾਂ ਨੇ ਵੀ ਸਾਡੀ ਬਹੁਤ ਸਪੋਰਟ ਕੀਤੀ ਆ, ਫੈਮਿਲੀ ਨੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ।
ਡਾਕਟਰ ਦੇ ਨਾਲ ਨਾਲ ਤੁਹਾਨੂੰ ਇੱਕ ਹੋਰ ਪੋਲੀਟੀਸ਼ੀਅਨ ਦੀ ਡਿਗਰੀ ਮਿਲ ਗਈ ਹੈ, ਕਿਸ ਤਰ੍ਹਾਂ ਲੱਗਦਾ ਹੁਣ?
ਅੱਛਾ ਲੱਗ ਰਿਹਾ ਵਾ, ਕਿਉਂਕਿ ਮੇਰੇ ਨਾਲ ਇੱਕ ਐਕਸਪੀਰੀਅੰਸ ਕਹਿ ਲਓ ਕਿ ਮੇਰੇ ਸੀਨੀਅਰ ਪੋਲੀਟੀਸ਼ੀਅਨ ਨਾਲ ਨੇ, ਸੋ ਮੈਨੂੰ ਅੱਛਾ ਲੱਗ ਰਿਹਾ ਵਾ।
ਲੋਕਾਂ ਦਾ ਪਿਆਰ ਕਿਸ ਤਰ੍ਹਾਂ ਰਿਹਾ?
ਲੋਕਾਂ ਦਾ ਬਹੁਤ ਪਿਆਰ ਮਿਲਿਆ ਵਾ। ਅਗਰ ਅਸੀਂ ਅੱਜ ਕਾਮਯਾਬ ਹੋਏ ਆ ਤਾਂ ਸਿਰਫ ਲੋਕਾਂ ਦੀ ਬਦੌਲਤ ਆ। ਆਪਣੀ ਵਾਰਡ ਨੰਬਰ ਤਿੰਨ ਦੀ ਲੋਕਾਂ ਦੀ ਬਦੌਲਤ ਹੀ ਅਸੀਂ ਅੱਜ ਜਿੱਤੇ ਆ।
ਹਰਪਨਦੀਪ ਸਿੰਘ ਔਜਲਾ ਸਮੂਹ ਵਾਰਡ ਨੰਬਰ ਤਿੰਨ ਦੇ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਕੋਟ-ਕੋਟ ਪ੍ਰਣਾਮ ਕਰਦਾ ਜਿਹੜੇ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਵੋਟ ਪਾ ਕੇ ਕਾਮਯਾਬ ਕੀਤਾ, ਤੇ ਪੂਰਾ ਵਿਸ਼ਵਾਸ ਦਿੰਦੇ ਆ ਕਿ ਜਿੱਦਾਂ ਅੱਗੇ ਤੁਹਾਡੇ ਸੇਵਾ 'ਚ ਹਾਜ਼ਰ ਰਹੇ ਸੀ, ਉਦਾਂ ਹੀ ਉਹੀ ਤਹਿ ਦਿਲੋਂ ਤੁਹਾਡੀ ਸੇਵਾ ਕਰਾਂਗੇ। ਵਾਰਡ ਦੀ ਡਿਵੈਲਪਮੈਂਟ ਦੇ ਵਿੱਚ, ਵਾਰਡ ਦੀ ਅਹ, ਜਿਹੜੇ ਸ- ਸੰਗਤ ਦੇ ਜਿੱਥੇ ਜਿੱਥੇ ਲੋੜ ਹੈ ਉਹਦੇ ਵਿੱਚ ਹਰ ਪੱਖੋਂ ਆਪਾਂ ਲੋਕਾਂ ਦੇ ਨਾਲ ਰਵਾਂਗੇ।
ਜਿੱਤ ਦਾ ਸਿਹਰਾ ਤੁਸੀਂ ਕਿਹਦੇ ਸਿਰ ਪਾ ਰਹੇ ਹੋ?
ਅ, ਜਿੱਤ ਦਾ ਸਿਹਰਾ ਪਹਿਲਾਂ ਤੇ ਮੈਂ ਸਾਡੇ ਜਿਹੜੇ ਕੰਮ ਕੀਤੇ ਹੋਏ ਆ ਉਹਨਾਂ ਦੇ, ਫਿਰ ਜਿਹੜਾ ਲੋਕਾਂ ਦੇ ਨਾਲ ਪਿਆਰ ਸੀ, ਉਹ ਲੋਕਾਂ ਨੇ ਅ, ਜਿਹੜਾ ਉਹ ਪਿਆਰ ਨੂੰ ਵੋਟਾਂ ਵਿੱਚ ਅਮ, ਤਬਦੀਲ ਕੀਤਾ। ਸੋ ਮੈਂ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਵਾਂ। ਉਹ ਉਹਨਾਂ ਨੇ ਜਿੰਨੇ ਜਿਨ੍ਹਾਂ ਦੇ ਮੈਂ ਕਿਤੇ ਕੰਮ ਆ ਸਕਿਆ ਵਾਂ, ਉਹਨਾਂ ਨੇ ਮੈਨੂੰ ਅੱਜ ਸਾਨੂੰ ਵੋਟਾਂ ਪਾ ਕੇ ਜਿਤਾਇਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਨਵਦੀਪ ਕੌਰ ਔਜਲਾ। ਮੈਂ ਆਪਣੇ ਵਾਰਡ ਨੰਬਰ ਤਿੰਨ ਦੇ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਕੱਲ ਵੋਟਾਂ ਪਾ ਕੇ ਕਾਮਯਾਬ ਕੀਤਾ ਤੇ ਆਪਣੀ ਸੇਵਾ ਕਰਨ ਦਾ ਮੌਕਾ ਦਿੱਤਾ। ਸੋ ਮੇਰੇ ਜਿਹੜੇ ਵੀ ਬਾਹਰ ਰਹਿੰਦੇ ਵਿਦੇਸ਼ਾਂ ਦੇ ਵਿੱਚ ਭੈਣ ਭਰਾ ਨੇ, ਉਹਨਾਂ ਨੇ ਵੀ ਸਾਡੀ ਬਹੁਤ ਸਪੋਰਟ ਕੀਤੀ ਆ, ਫੈਮਿਲੀ ਨੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ।
ਡਾਕਟਰ ਦੇ ਨਾਲ ਨਾਲ ਤੁਹਾਨੂੰ ਇੱਕ ਹੋਰ ਪੋਲੀਟੀਸ਼ੀਅਨ ਦੀ ਡਿਗਰੀ ਮਿਲ ਗਈ ਹੈ, ਕਿਸ ਤਰ੍ਹਾਂ ਲੱਗਦਾ ਹੁਣ?
ਅੱਛਾ ਲੱਗ ਰਿਹਾ ਵਾ ਕਿਉਂਕਿ ਮੇਰੇ ਨਾਲ ਇੱਕ ਐਕਸਪੀਰੀਅੰਸ ਕਹਿ ਲਓ ਕਿ ਮੇਰੇ ਸੀਨੀਅਰ ਪੋਲੀਟੀਸ਼ੀਅਨ ਨਾਲ ਨੇ, ਸੋ ਮੈਨੂੰ ਅੱਛਾ ਲੱਗ ਰਿਹਾ ਵਾ।
ਲੋਕਾਂ ਦਾ ਪਿਆਰ ਕਿਸ ਤਰ੍ਹਾਂ ਰਿਹਾ?
ਲੋਕਾਂ ਦਾ ਬਹੁਤ ਪਿਆਰ ਮਿਲਿਆ ਵਾ। ਅਗਰ ਅਸੀਂ ਅੱਜ ਕਾਮਯਾਬ ਹੋਏ ਆ ਤਾਂ ਸਿਰਫ ਲੋਕਾਂ ਦੀ ਬਦੌਲਤ ਆ, ਆਪਣੀ ਵਾਰਡ ਨੰਬਰ ਤਿੰਨ ਦੀ ਲੋਕਾਂ ਦੀ ਬਦੌਲਤ ਹੀ ਅਸੀਂ ਅੱਜ ਜਿੱਤੇ ਆ।